ਕਹਿੰਦਾ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤੇ ਰੱਖਿਆ ਪੜਾਕੇ ਪਾਉਣ ਨੂੰ। ਤਾਂ ਮਿੱਤਰੋ, ਹੁਣ ਬੁਲਟ ਦੇ ਪੜਾਕੇ ਮਹਿੰਗੇ ਪੈਣ ਲੱਗ ਗਏ। ਜੇ ਕਿਤੇ ਪੜਾਕੇ ਪਾਉਣ ਦੇ ਸ਼ੌਕੀਨ ਹੋ ਤਾਂ ਹਟ ਜਾਓ, ਓਨੇ ਦਾ ਤੁਸੀਂ ਸਾਲ ਭਰ ਚ ਤੇਲ ਨਹੀਂ ਫੂਕਣਾ ਜਿੰਨੇ ਦਾ ਹੁਣ ਪੁਲਿਸ ਵਾਲੇ ਚਲਾਨ ਕਰਨ ਲੱਗ ਗਏ। ਸੋ ਇਹ ਗੱਲ ਰਹਿ ਗਈ ਬੁਲਟ ਦੀ ਅਲੱਗ। ਘੁੰਮਣ ਘਮਾਉਣ ਵਾਸਤੇ ਥਾਰ ਚਾਹੀਦੀ ਹੈ ਤਾਂ ਤੁਹਾਨੂੰ ਇੱਕ ਮਾਨਸਾ ਦੇ ਬੰਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਬੰਦੇ ਨੇ ਇਹ ਥਾਰ ਨਵੀਂ ਲੁੱਕ ਜਿਹੜੀ ਕਢਵਾਈ ਹੈ ਤੇ ਮਾਨਸਾ ਜ਼ਿਲ੍ਹੇ ਦੇ ਲੋਕ ਇਸ ਨੂੰ ਰੈਂਟ ਤੇ ਜਿਹੜਾ ਲੈ ਸਕਦੇ ਆ। ਬਾਕੀ ਆਪਾਂ ਪੂਰੀ ਗੱਲਬਾਤ ਉਸ ਇਨਸਾਨ ਨਾਲ ਕਰਦੇ ਹਾਂ ਤੇ ਤੁਸੀਂ ਵੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਬਾਈ ਪੇਜ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ, ਥਾਰ ਹੈ ਜਿਹੜੀ ਤੁਸੀਂ ਕਦੋਂ ਕਢਾਈ ਹੈ?
ਥਾਰ ਆਪਾਂ ਅਪ੍ਰੈਲ 'ਚ ਕਢਾਈ ਹੈ, ਜੇ ਮੋਸਟਲੀ 3-4 ਮਹੀਨੇ ਹੋਇਆ ਜੀ।
ਅੱਛਾ,
ਬਿਲਕੁਲ ਨਵੀਂ ਕਢਾਈ ਆਪਾਂ ਥਾਰ ਜੀ।
ਤੇ ਕਿੰਨੇ ਚ ਪੈ ਗਈ ਬਾਈ ਆਪਾਂ ਨੂੰ ਇਹ?
18.5 ਲੱਖ ਦੀ ਪੈ ਗਈ ਜੀ ਅਪਰੋਕਸੀਮੇਟਲੀ ਆਪਾਂ ਨੂੰ।
ਤੇ ਹੁਣ ਜਿਹੜੀ ਆਪਾਂ ਰੈਂਟ ਤੇ ਦੇਣੀ ਹੈ, ਕਿਹੜੇ ਕਿਹੜੇ ਲੋਕਾਂ ਨੂੰ ਦੇਣੀ ਹੈ?
ਇਹ NRI ਵੀਰਾਂ ਵਾਸਤੇ ਆਪਾਂ ਆਫਰ ਲੈ ਕੇ ਆਏ ਵੀ ਮਾਨਸਾ ਜ਼ਿਲ੍ਹੇ 'ਚ ਉਹ ਵਿਚਾਰੇ ਉੱਥੋਂ ਕਦੇ ਚੰਡੀਗੜ੍ਹੋਂ ਮੰਗਵਾਉਂਦੇ ਆ, ਕਦੇ ਕਿੱਥੋਂ ਮੰਗਵਾਉਂਦੇ ਆ। ਮਾਨਸਾ ਜ਼ਿਲ੍ਹੇ ਦੇ ਏਰੀਏ 'ਚ ਆਪਾਂ ਥਾਰ ਪ੍ਰੋਵਾਈਡ ਕਰਾਵਾਂਗੇ NRI ਵੀਰਾਂ ਨੂੰ।
ਤੇ ਕਿੰਨੇ ਕੋਸਟ ਤੇ ਤੁਸੀਂ ਦਿਓਗੇ, ਕੀ ਤੁਹਾਡਾ ਪ੍ਰੋਸੈਸ ਸਾਰਾ ਇਹ ਦੱਸੋ।
ਮੰਥਲੀ ਜੀ 90,000 ਰੁਪਏ ਜੀ NRI ਵੀਰਾਂ ਵਾਸਤੇ। 15 ਦਿਨਾਂ ਦਾ ਤੁਸੀਂ ਐ ਲਾ ਲਓ 50,000 ਲੱਗੂਗਾ ਜੀ। ਉਸ ਤੋਂ ਵੱਧ ਲਾ ਲਓ 28,000 ਰੁਪਏ ਜੀ 7 ਦਿਨਾਂ ਦਾ ਜੀ। ਪਰ ਡੇ ਲੈ ਕੇ ਜਾਣੀ ਤਾਂ 5,000 ਰੁਪਏ ਜੀ।
ਤੇ ਘੱਟੋ ਘੱਟ ਹਫਤੇ ਦੀ ਵੀ ਲਿਆ ਸਕਦੇ ਹੋ, ਇੱਕ ਦਿਨ ਦੀ ਵੀ ਲਿਆ ਸਕਦੇ ਹੋ।
ਹਫਤੇ ਵੀ ਲਿਆ ਸਕਦੇ ਹਾਂ, ਉਹ ਐਡਜਸਟਮੈਂਟ ਕਰ ਲਾਂਗੇ ਜਿਵੇਂ ਹੁੰਦੀ ਹੈ ਜੀ।
ਤੇ ਬਾਕੀ ਜੋ ਤੁਸੀਂ ਪਰਫਾਰਮਾ ਭਰਾਉਣਾ, ਜਿਵੇਂ ਹੁਣ NRI ਭਰਾ ਕੋਲੇ ਸੇਫਟੀ ਵਜੋਂ ਕੀ ਚੀਜ਼ ਲਾਉਂਗੇ?
ਇੱਕ ਤਾਂ ਉਹਨਾਂ ਦਾ ਜੀ ਆਪਾਂ ਪਾਸਪੋਰਟ ਰੱਖਾਂਗੇ ਜੀ, ਇੱਕ ਫਾਰਮਾਂ ਦਾ ਆਪਣਾ ਉਹਦੇ ਵਿੱਚ ਸਾਈਨ ਕਰਾਵਾਂਗੇ ਜੀ।
ਅੱਛਾ,
ਜੋ ਵੀ ਫਾਰਮੈਲਿਟੀ ਹੁੰਦੀ ਹੈ ਉਹ ਮੌਕੇ ਦੱਸ ਦੇਵਾਂਗੇ। ਜੇ ਕੋਈ ਵੀਰ ਆਪਾਂ NRI Canada ਜਾਂ USA ਕਿਤੋਂ ਵੀ ਆਉਂਦੇ ਆ, ਏਅਰਪੋਰਟ ਤੇ ਉੱਥੇ ਹੀ ਪ੍ਰੋਵਾਈਡ ਕਰਾ ਦਾਂਗੇ। ਉੱਥੇ ਹੀ ਚਾਬੀ ਏਅਰਪੋਰਟ ਤੋਂ ਨਿਕਲਣ ਸਾਰ ਚਾਬੀ ਬਾਹਰ ਫੜਾ ਦਾਂਗੇ ਉਹਨਾਂ ਨੂੰ ਜੀ।
ਵੀ ਜੇ ਕੋਈ NRI ਭਰਾ ਕਹਿੰਦਾ ਵੀ ਭਾਈ ਮੈਂ ਏਅਰਪੋਰਟ ਤੇ ਆ ਗਿਆ, ਜਹਾਜ਼ ਚੋਂ ਉਤਰਨ ਸਾਰ ਮੈਂ ਥਾਰ 'ਚ ਬੈਠਣਾ ਹੈ, ਤਾਂ ਤੁਸੀਂ ਜਿਸ ਮਰਜ਼ੀ ਏਅਰਪੋਰਟ ਤੇ ਬੁਕਿੰਗ ਕਰਾ ਲਿਓ, ਤੁਹਾਨੂੰ ਥਾਰ ਹੈ ਜਿਹੜੀ ਏਅਰਪੋਰਟ ਦੇ ਬਾਹਰ ਉਹ ਮਿਲ ਜੂਗੀ।
ਉਸ ਤੋਂ ਬਾਅਦ ਆਪਾਂ ਇਹ ਇੱਕ ਵੈਡਿੰਗ ਪਲਾਨ ਲੈ ਕੇ ਆਏ ਜੀ, ਕਿਸੇ ਨੂੰ ਵੈਡਿੰਗ ਵਾਸਤੇ ਚਾਹੀਦੀ ਆ। ਅੱਗੇ ਮੈਰਿਜ ਆ ਰਹੇ ਨੇ, ਮੈਰਿਜ ਆ ਰਹੀ ਨੇ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਚ ਮੈਰਿਜਾਂ ਨੇ। ਮੈਰਿਜ ਵਾਸਤੇ ਵੀ ਪ੍ਰੋਵਾਈਡ ਕਰਾ ਰਹੇ ਮਾਨਸਾ ਜ਼ਿਲ੍ਹੇ ਵਿੱਚ ਜੀ ਵੈਡਿੰਗ ਕਾਰ।
ਤੇ ਉਸ ਦੀ ਕੀ ਕੋਸਟ ਹੈ?
ਕੋਸਟ ਜੀ 8,000 ਰੁਪਏ ਚੱਲਦਾ ਜੀ ਵੈਡਿੰਗ ਦਾ, ਵਿੱਚ ਹੀ ਫਲਾਵਰ ਬੁਲਾ ਕੇ ਦਵਾਂਗੇ ਆਪਾਂ ਜੀ। ਓਨਲੀ ਇਕੱਲੇ ਮਾਨਸਾ ਦਾ ਜੀ।
ਤੇ ਬੁਕਿੰਗ ਤੇ ਹੁਣ ਬੁਕਿੰਗ ਕਿਹੜੇ ਕਿਹੜੇ ਦਿਨ ਦੀ ਹੋ ਰਹੀ ਹੈ, ਇਹ ਵੀ ਦੱਸ ਦਿਓ।
ਬੁਕਿੰਗ 1 ਅਗਸਤ ਦੀ ਬੁਕਿੰਗ ਆਪਣੇ ਕੋਲ ਜੀ, ਇੱਕ 6 ਅਗਸਤ ਦੀ ਬੁਕਿੰਗ ਹੈ ਜੀ, ਇੱਕ 17 ਦੀ, ਤਿੰਨ ਬੁਕਿੰਗ ਆਈ ਹੈ ਜੀ ਫਿਲਹਾਲ ਜੀ।
ਤਿੰਨ ਬੁਕਿੰਗ ਆ ਚੁੱਕੀਆਂ ਨੇ। ਇਹ ਜੋ ਤਰੀਕਾਂ ਤੁਹਾਨੂੰ ਦੱਸੀਆਂ ਨੇ, ਇਸ ਤੋਂ ਹੋਰ ਤਰੀਕਿਆਂ ਤੁਸੀਂ ਇਹਨੂੰ ਬੁੱਕ ਆ ਜਿਹੜਾ ਕਰਵਾ ਸਕਦੇ ਹੋ। ਮੇਨ ਗੱਲ ਬਾਈ ਇਹੀ ਹੈ ਵੀ ਮਾਨਸਾ ਜ਼ਿਲ੍ਹੇ ਦਾ ਬੰਦਾ ਜਿਹੜਾ ਉਹ ਹੋਣਾ ਚਾਹੀਦਾ ਹੈ। NRI ਭਰਾ ਘੁੰਮਣ ਘਮਾਉਣ ਵਾਸਤੇ ਲੈ ਸਕਦੇ ਹੈ ਤੇ ਦੂਜਾ ਆਪਣੀ ਮੈਰਿਜ ਵਾਸਤੇ ਜੇ ਕਿਸੇ ਨੂੰ ਸ਼ੌਂਕ ਹੈ ਵੀ ਹਾਂ ਮੈਂ ਆਪਣੀ ਬਰਾਤ ਜਾਣੀ ਹੈ, ਆਪਣੇ ਹਮਸਫਰ ਨੂੰ ਥਾਰ 'ਚ ਬਹਿ ਕੇ ਲਿਆਉਣਾ ਹੈ, ਤਾਂ ਉਹ ਲੋਕ ਲਿਜਾ ਸਕਦੇ ਹੈ। ਪਹਿਲਾਂ ਇਹ ਤੀਜੀ ਸ਼੍ਰੇਣੀ ਦੇ ਲੋਕ ਵਾਸਤੇ ਵੀ ਰੱਖੀ ਸੀ, ਜਿਹੜੇ ਆਮ ਬੰਦੇ ਲਿਜਾਣਾ ਚਾਹੁੰਦੇ ਆ, ਪਰ ਉਹ ਗੱਡੀ ਨਾਲ ਧੱਕਾ ਕਰਦੇ ਆ, ਥੋੜ੍ਹਾ ਮੋਟਾ ਨੁਕਸਾਨ ਵੀ ਜਿਹੜਾ ਬੰਦੇ ਦਾ ਹੋ ਗਿਆ ਸੀ, ਤਾਂ ਉਹਨੇ ਦੁਬਾਰਾ ਫੇਰ ਏਜੰਸੀ ਦੇ ਵਿੱਚੋਂ ਪ੍ਰੋਪਰ ਜਿਹੜਾ ਆਪਾਂ ਓਰੀਜਨਲ ਕੰਮ ਕਹਿ ਦਿੰਦੇ ਆ ਉਹ ਕਰਵਾਇਆ। ਬਾਕੀ ਇਹਦੇ ਵਿੱਚ ਵਧੀਆ ਅੰਟਾਰੀਓ ਵਧੀਆ ਇਹਦੇ ਵਿੱਚ ਸਿਸਟਮ ਆ ਜਿਹੜਾ ਲੱਗਿਆ, ਤੁਹਾਨੂੰ ਵਿੱਚੋਂ ਥਾਰ ਦਿਖਾ ਦਿੰਦੇ ਆ।
ਅੰਦਰ ਇੰਟੀਰੀਅਰ ਦੇਖੋ ਜੀ ਆਪਣਾ, ਚੈੱਕ ਕਰੋ ਜੀ।
ਇਹਦੇ ਵਿੱਚ ਤਾਂ ਬਿਲਕੁਲ ਨਵੀਂ ਹੈ, ਕੋਈ ਆਈ ਨਹੀਂ ਹੈਗਾ ਆਪਾਂ ਬਾਹਰੋਂ ਪਾਲਸ਼ ਮਾਰਤੀ। ਸਾਊਂਡ ਸਿਸਟਮ ਦੀ ਗੱਲ ਕਰੀਏ ਤਾਂ ਤੁਹਾਨੂੰ ਇੰਸਟਾ ਤੇ ਦਿਖਾ ਦਾਂਗੇ, ਕਿਉਂਕਿ ਬਾਈ ਫੇਸਬੁੱਕ, YouTube ਦੀਆਂ ਆਪਣੇ ਰੂਲਸ ਹੁੰਦੇ ਆ, ਇਹਦੀਆਂ ਪਾਲਿਸੀਆਂ ਹੁੰਦੀਆਂ ਨੇ, ਆਪਾਂ ਮਿਊਜ਼ਿਕ ਨਹੀਂ ਚਲਾ ਸਕਦੇ। Instagram ਪੇਜ ਹੈ Balveer Phaphre। ਤਾਂ ਅੰਦਰੋਂ ਸਾਰੀ ਇਹ ਥਾਰ ਗੱਡੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਸੋ ਮਿਊਜ਼ਿਕ ਆਪਾਂ ਇੱਥੇ ਪਲੇ ਨਹੀਂ ਕਰ ਸਕਦੇ ਕਿਉਂਕਿ YouTube, Facebook ਦੀ ਆਪਣੀਆਂ ਪਾਲਿਸੀਆਂ ਹੁੰਦੀਆਂ ਨੇ, ਉੱਤੇ ਕਾਪੀਰਾਈਟ ਜਿਹੜਾ ਪੈ ਜਾਂਦਾ। ਤਾਂ Instagram ਤੇ ਸਾਊਂਡ ਸਿਸਟਮ ਦੀ ਅਲੱਗ ਤੋਂ ਆਪਾਂ ਸ਼ਾਰਟ ਕਲਿੱਪ ਹੈ ਜਿਹੜੀ ਅਪਲੋਡ ਕਰ ਦਾਂਗੇ। ਬਾਕੀ ਸਾਊਂਡ ਸਿਸਟਮ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ। ਤਾਂ ਜਿਹੜੇ ਵੀ ਮੇਰੇ ਵੀਰ NRI ਭਰਾ ਘੁੰਮਣ ਵਾਸਤੇ ਇਹ ਥਾਰ ਗੱਡੀ ਬੁੱਕ ਕਰਵਾਉਣਾ ਚਾਹੁੰਦੇ ਆ, ਸਕਰੀਨ ਤੇ ਦਿੱਤੇ ਨੰਬਰ ਤੇ ਬੁੱਕ ਹੈ ਜਿਹੜੀ ਕਰਵਾ ਸਕਦੇ ਆ। ਸੋ ਕਿਸੇ ਵੀ ਤਰ੍ਹਾਂ ਦੀ ਇਸ ਗੱਡੀ ਦੇ ਵਿੱਚ ਦਿੱਕਤ ਹੈ ਜਿਹੜੀ ਤੁਹਾਨੂੰ ਉਹ ਨਹੀਂ ਆਊਗੀ।